ਨਾਜਾਇਜ਼ ਕਬਜ਼ਿਆਂ ਦੇ ਉੱਤੇ ਪੀਲਾ ਪੰਜਾ ਚਲਾਇਆ ਗਿਆ। ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਨਾਜਾਇਜ਼ ਕਬਜ਼ਿਆਂ ਦੇ ਉੱਤੇ ਕਾਰਵਾਈ ਕਰਦੇ ਹੋਏ ਹਲਕਾ ਚੱਬੇਵਾਲ ਦੇ ਵਿੱਚ ਇਹ ਅਗਵਾਈ ਹੇਠ ਨਾਜਾਇਜ਼ ਕਬਜ਼ੇ ਹਟਾਏ ਗਏ ਨੇ। ਬੀਡੀਪੀਓ ਹੁਸ਼ਿਆਰਪੁਰ ਦੀ ਅਗਵਾਈ ਹੇਠ ਇਹ ਵੱਡੀ ਕਾਰਵਾਈ ਹੋਈ ਹੈ। ਬੀਡੀਪੀਓ ਨੇ ਦੱਸਿਆ ਕਿ ਕੁੱਲ ਅੱਠ ਕਨਾਲ ਦਾ ਨਾਜਾਇਜ਼ ਅ, ਕਬਜ਼ੇ ਦੇ ਵਿੱਚੋਂ ਚਾਰ ਕਨਾਲ ਦੇ ਕਬਜ਼ੇ ਹਟਾ ਦਿੱਤੇ ਗਏ ਨੇ ਅਤੇ ਬਾਕੀ ਰਹਿੰਦੇ ਕਬਜ਼ੇ ਵਾਲਿਆਂ ਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ, ਕਿਉਂਕਿ ਉਹਨਾਂ ਦਾ ਕੀਮਤੀ ਸਮਾਨ ਹੈ। ਦਰਅਸਲ ਇਸ ਜ਼ਮੀਨ ਦਾ ਕੇਸ ਬੀਡੀਪੀਓ ਦਫ਼ਤਰ ਦੇ ਵਿੱਚ ਦੋ ਹਜ਼ਾਰ ਉੱਨੀ ਅਤੇ ਵੀਹ ਦਾ ਚੱਲ ਰਿਹਾ ਹੈ। ਇਸ ਤਹਿਤ ਅੱਜ ਪੁਲਿਸ ਪ੍ਰਸ਼ਾਸਨ ਨੂੰ ਨਾਲ ਲਿਆ ਕੇ ਨਾਜਾਇਜ਼ ਕਬਜ਼ੇ ਹਟਾਏ ਗਏ ਨੇ। ਦੱਸ ਦਈਏ ਕਿ ਸੁਖਜਿੰਦਰ ਸਿੰਘ ਬੀਡੀਪੀਓ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਲੋਕਾਂ ਨੂੰ ਨੋਟਿਸ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਇਹਨਾਂ ਨਾਜਾਇਜ਼ ਕਬਜ਼ਿਆਂ ਨੂੰ ਤੋੜ ਦਿੱਤਾ ਗਿਆ। ਫੀਤਾ ਲੈ ਕੇ ਪਹੁੰਚੇ ਨੇ ਅਧਿਕਾਰੀ, ਮਾਪਣ ਤੋਂ ਬਾਅਦ, ਜ਼ਮੀਨ ਦੀ ਮਿਣਤੀ ਕਰਨ ਤੋਂ ਬਾਅਦ ਪੀਲਾ ਪੰਜਾ ਚੱਲਿਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਕ ਵਾਰ ਅ, ਇਹਨਾਂ ਤਸਵੀਰਾਂ ਦਾ ਰੁਖ ਕਰਾਂਗੇ ਕਿ ਕਿਵੇਂ JCB ਮਸ਼ੀਨ ਦੇ ਨਾਲ ਇਹ ਕਬਜ਼ੇ ਹਟਾਏ ਗਏ ਨੇ। ਪ੍ਰਸ਼ਾਸਨ ਦੇ ਵੱਲੋਂ ਨਜਾ
ਕੁਝ ਮਕਾਨ ਢਾਏ ਗਏ ਆ, ਕੀ ਕਾਰਨ ਹੈ ਮਕਾਨ ਢਾਉਣ ਦਾ?
ਇਹ ਨਾ ਡੀਡੀਪੀਓ ਦੀ ਕੋਰਟ ਦੇ ਵਿੱਚ ਕੇਸ ਚੱਲਦਾ ਸੀ ਦੋ ਹਜ਼ਾਰ ਉੱਨੀ ਤੋਂ। ਇਹਦਾ ਦੋ ਹਜ਼ਾਰ ਵੀਹ ਦੇ ਵਿੱਚ ਫੈਸਲਾ ਕੀਤਾ ਵੀ ਜਿਸ ਬੰਦੇ ਨੇ ਵੀ ਕੋਈ ਨਜਾਇਜ਼ ਕਬਜ਼ਾ ਕੀਤਾ ਵਾ ਤੇ ਉਹ ਢਾਓ। ਇਹ ਅੱਜ ਅਸੀਂ ਪਹਿਲਾਂ ਇਹਨਾਂ ਨੂੰ ਨੋਟਿਸ ਵੀ ਕੱਢੇ ਸੀ ਤੇ ਇਤਲਾਹ ਵੀ ਕੀਤੀ ਗਈ ਸੀ ਇਹਨਾਂ ਦੀ ਤੇ ਆਪਣਾ ਆਪਣਾ ਸਮਾਨ ਢਾਹ ਲਓ। ਤਾਂ ਕੁਝ ਜਿਹਦੇ ਕਰਕੇ ਅੱਜ ਪੁਲਿਸ ਮਦਦ ਲੈ ਕੇ ਪ੍ਰਸ਼ਾਸਨ ਦੀ ਸਹਿਮਤੀ ਦੇ ਨਾਲ ਜੋ ਵੀ ਹੈ ਇਹਨੂੰ ਢਾਤੇ ਆ ਤੇ ਕੁਝ ਵਿਅਕਤੀਆਂ ਵੱਲੋਂ ਕੋਈ ਸਮਾਂ ਲਿਆ ਗਿਆ ਵਾ ਵੀ ਜਿਹੜਾ ਸਮਾਨ ਆ ਅਸੀਂ ਇੱਕ ਨੂੰ ਹਫ਼ਤੇ ਦਾ ਟਾਈਮ ਦੇ ਦੋ, ਜਿਹੜਾ ਰਹਿੰਦਾ ਸਮਾਨ ਉਹ ਵੀ ਚੁੱਕ ਲਾਂਗੇ। ਕੁਝ ਉਹਨਾਂ ਦਾ ਕੀਮਤੀ ਸਮਾਨ ਜਿਹੜਾ ਵੀ ਉੱਥੇ ਪਿਆ ਹੋਇਆ ਹੈ।
ਕਿੰਨੀ ਜਗ੍ਹਾ ਤੇ ਕਬਜ਼ੇ ਆ ਇਹ ਅੱਜ ਢਾਏ ਗਏ?
ਇਹ ਅੱਠ ਕਨਾਲਾਂ ਦੀ ਜਗ੍ਹਾ ਤੇ ਕਬਜ਼ਾ ਹੈ, ਜਿਹਦੇ ਵਿੱਚੋਂ ਆਪਾਂ ਚਾਰ ਕਨਾਲਾਂ ਦੇ ਕਰੀਬ ਜਿਹੜਾ ਵਾ ਉਹ ਅੱਜ ਛੁਡਾਤਾ ਵਾ ਤੇ ਕੁਝ ਜਿਹੜਾ ਵਾ ਕਮਰੇ ਉਹ ਰਹਿ ਗਏ ਆ। ਉਹਨਾਂ ਨੂੰ ਕਿਹਾ ਵਾ ਆਪਣਾ ਕੀਮਤੀ ਸਮਾਨ ਜੋ ਵੀ ਹੈ ਦੋ ਚਾਰ ਦਿਨਾਂ ਵਿੱਚ ਵਾਪਸ ਕੱਢ ਲਓ ਤੇ ਸੋਮਵਾਰ ਤੱਕ ਇਹ ਦੁਬਾਰਾ ਅਸੀਂ ਫਿਰ ਦੁਬਾਰਾ ਆਣ ਕੇ ਕਬਜ਼ਾ ਕਰਾਂਗੇ।
ਸਰ ਨਾਮ?
ਸੁਖਜਿੰਦਰ ਸਿੰਘ ਬੀਡੀਪੀਓ, ਪਿੰਡ ਚੱਬੇਵਾਲ, ਬਲਾਕ ਹੁਸ਼ਿਆਰਪੁਰ ਤੋਂ।
ਕੁਝ ਮਕਾਨ ਢਾਏ ਗਏ ਆ, ਕੀ ਕਾਰਨ ਹੈ ਮਕਾਨ ਢਾਉਣ ਦਾ?
ਇਹ ਨਾ ਡੀਡੀਪੀਓ ਦੀ ਕੋਰਟ ਦੇ ਵਿੱਚ ਕੇਸ ਚੱਲਦਾ ਸੀ ਦੋ ਹਜ਼ਾਰ ਉੱਨੀ ਤੋਂ। ਇਹਦਾ ਦੋ ਹਜ਼ਾਰ ਵੀਹ ਦੇ ਵਿੱਚ ਫੈਸਲਾ ਕੀਤਾ ਵੀ ਜਿਸ ਬੰਦੇ ਨੇ ਵੀ ਕੋਈ ਨਜਾਇਜ਼ ਕਬਜ਼ਾ ਕੀਤਾ ਵਾ ਤੇ ਉਹ ਢਾਓ। ਇਹ ਅੱਜ ਅਸੀਂ ਪਹਿਲਾਂ ਇਹਨਾਂ ਨੂੰ ਨੋਟਿਸ ਵੀ ਕੱਢੇ ਸੀ ਤੇ ਇਤਲਾਹ ਵੀ ਕੀਤੀ ਗਈ ਸੀ ਇਹਨਾਂ ਦੀ ਤੇ ਆਪਣਾ ਆਪਣਾ ਸਮਾਨ ਢਾਹ ਲਓ। ਤਾਂ ਕੁਝ ਜਿਹਦੇ ਕਰਕੇ ਅੱਜ ਪੁਲਿਸ ਮਦਦ ਲੈ ਕੇ ਪ੍ਰਸ਼ਾਸਨ ਦੀ ਸਹਿਮਤੀ ਦੇ ਨਾਲ ਜੋ ਵੀ ਹੈ ਇਹਨੂੰ ਢਾਤੇ ਆ ਤੇ ਕੁਝ ਵਿਅਕਤੀਆਂ ਵੱਲੋਂ ਕੋਈ ਸਮਾਂ ਲਿਆ ਗਿਆ ਵਾ ਵੀ ਜਿਹੜਾ ਸਮਾਨ ਆ ਅਸੀਂ ਇੱਕ ਨੂੰ ਹਫ਼ਤੇ ਦਾ ਟਾਈਮ ਦੇ ਦੋ, ਜਿਹੜਾ ਰਹਿੰਦਾ ਸਮਾਨ ਉਹ ਵੀ ਚੁੱਕ ਲਾਂਗੇ। ਕੁਝ ਉਹਨਾਂ ਦਾ ਕੀਮਤੀ ਸਮਾਨ ਜਿਹੜਾ ਵੀ ਉੱਥੇ ਪਿਆ ਹੋਇਆ ਹੈ।
ਕਿੰਨੀ ਜਗ੍ਹਾ ਤੇ ਕਬਜ਼ੇ ਆ ਇਹ ਅੱਜ ਢਾਏ ਗਏ?
ਇਹ ਅੱਠ ਕਨਾਲਾਂ ਦੀ ਜਗ੍ਹਾ ਤੇ ਕਬਜ਼ਾ ਹੈ, ਜਿਹਦੇ ਵਿੱਚੋਂ ਆਪਾਂ ਚਾਰ ਕਨਾਲਾਂ ਦੇ ਕਰੀਬ ਜਿਹੜਾ ਵਾ ਉਹ ਅੱਜ ਛੁਡਾਤਾ ਵਾ ਤੇ ਕੁਝ ਜਿਹੜਾ ਵਾ ਕਮਰੇ ਉਹ ਰਹਿ ਗਏ ਆ। ਉਹਨਾਂ ਨੂੰ ਕਿਹਾ ਵਾ ਆਪਣਾ ਕੀਮਤੀ ਸਮਾਨ ਜੋ ਵੀ ਹੈ ਦੋ ਚਾਰ ਦਿਨਾਂ ਵਿੱਚ ਵਾਪਸ ਕੱਢ ਲਓ ਤੇ ਸੋਮਵਾਰ ਤੱਕ ਇਹ ਦੁਬਾਰਾ ਅਸੀਂ ਫਿਰ ਦੁਬਾਰਾ ਆਣ ਕੇ ਕਬਜ਼ਾ ਕਰਾਂਗੇ।
ਸਰ ਨਾਮ?
ਸੁਖਜਿੰਦਰ ਸਿੰਘ ਬੀਡੀਪੀਓ, ਪਿੰਡ ਚੱਬੇਵਾਲ, ਬਲਾਕ ਹੁਸ਼ਿਆਰਪੁਰ ਤੋਂ।
ਕੁਝ।